ਮਾਂਜੋਗ ਲਕਸ਼ਮ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਜ਼ ਦੇ ਖਿਲਾਫ ਉਹਦੇ ਚ ਅਮਰਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹਿਰੋਇਨ ਬਰਾਮਤੀਤੀ ਔਰ ਇੱਕ بڑا ਪ੍ਰਾਣਾਸ ਸਮਗਲਰ ਜਿਹੜਾ ਕਿ ਪ੍ਰਕਲੇਮਡ ਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ ਉਹ ਗ੍ਰਿਫਤਾਰ ਕੀਤਾ ਸੁੱਚਾ ਸਿੰਘ son of ਦਲੀਪ ਸਿੰਘ ਪਿੰਡ ਖਾਨਵਾਲ ਪੀਐਸ ਅਜਨਾਲਾ ਅਮਰਸਰ ਰੂਰਲ ਇਹ ਇੱਕ 2023 ਦਾ ਮਕਦਮਾ ਹੈਗਾ ਥਾਣੇ ਨਾਲੇ ਦਾ ਜਿੱਤੇ ਦੀ ਸਿਸਟਰ ਇਹਨਾਂ ਦਾ ਇੱਕ ਗਵਾਂਡੀ ਕੋਪੀ ਉਹ ਵੀ ਗ੍ਰਿਫਤਾਰ ਹੋਏ ਆ ਉਹਦੋਂ 4 ਕਿਲੋ ਹਿਰੋਇਨ ਦਾ ਉਹ ਮਕਦਮਾ ਦਰਜ ਸੀ ਇਹ ਉਹ ਇਹ ਬੰਦਾ ਉਸ ਚ ਪਕੜਿਆ ਸੀ ਸੁੱਚਾ ਸਿੰਘ ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪਿਛੋਕੜ ਤੋਂ ਸਾਹਮਣੇ ਆਈ ਕਿ ਜਦੋਂ ਇੱਕ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ 1 ਲੱਖ ਰੁਪਏ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਆ ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗਰਾਉਂਡ ਹੈ ਇਹਦੇ ਖਿਲਾਫ ਸਨੇਚਿੰਗ ਦਾ ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦਰਜ ਨੇ ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਵੱਡਾ ਡਰੱਗ ਸਮੱਗਲਰ ਬਣ ਗਿਆ ਪਗੋੜਾ ਹੁਣ ਤੋਂ ਬਾਅਦ ਔਰ ਇਹਨੇ ਹੁਸ਼ਾਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ ਅਗਲੀ ਜਿਹੜੀ ਤਫ਼ਤੀਸ਼ ਚੱਲ ਰਹੀ